ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ। ਆਪਾਂ ਭਰਾ ਮਨਪ੍ਰੀਤ ਕਾਲੇ ਦੇ ਘਰੇ ਪੁੱਜੇ ਹੋਏ ਆ। ਬਾਈ ਕੋਲੇ ਆ ਨਾਗਾ ਝੋਟੀ ਐ, ਪਹਿਲਣ ਝੋਟੀ ਐ, ਸੋਹਣਾ ਹੀ ਤਿਆਰ ਹੁੰਦੀ ਆਉਂਦੀ ਐ। ਪੁੱਛਾਂਗੇ ਚਾਚੇ ਤੋਂ ਡਿਟੇਲ ਸਾਰੀ। ਚੰਗੀ ਤਿਆਰੀ ਕਰੀ ਐ ਮਿੱਤਰੋ, ਸਾਰੀ ਡਿਟੇਲ ਪਤਾ ਕਰਾਂਗੇ ਕੀ ਡਿਟੇਲ ਆ। ਜਾ ਵੀ ਚਾਚੇ, ਆ ਜਾ ਚਾਚਾ ਜੀ। ਸਤਿ ਸ੍ਰੀ ਅਕਾਲ ਚਾਚਾ, ਹੋ ਠੀਕ ਆ?
ਠੀਕ ਠਾਕ ਭਾਈ।
ਚਾਚੇ, ਪਹਿਲਣਾ ਕੱਟੀ?
ਪਹਿਲੇ ਸੂ ਭਾਈ।
ਜੇ ਹੁਣ ਆਪਾਂ ਇਹਦੀ ਗੱਲ ਕਰੀਏ, ਘਰ ਦੇ ਰਵੇ ਦੀ ਝੋਟੀ ਹੈ?
ਘਰ ਦੇ ਰਵੇ ਦੀ ਆ।
ਠੀਕ ਹੈ। ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਕੀ ਸੀ?
ਭਾਈ, ਇਹਦੀ ਮਾਂ ਦਾ ਸਤਾਰਾਂ ਲੀਟਰ ਦੁੱਧ ਦਿੰਦੀ, ਹੁਣ ਉਹਦਾ ਅਸੀਂ ਵੇਚਤੀ ਸੀਗੀ।
ਠੀਕ ਹੈ।
ਤੇ ਹੁਣ ਇਹਦਾ ਕੀ ਪਤਾ ਗਾਹਾਂ ਬੱਚੇ ਦਾ ਵੀ ਦੋ ਟੀਕਾ ਚੰਗਾ ਭਰਾ ਹੈਗਾ, ਉਹ ਮੁੰਡੇ ਨੂੰ ਪਤਾ ਕਿਹੜਾ ਭਰਾ ਹੈਗਾ।
ਅੱਛਾ, ਚੰਗਾ ਚੰਗਾ ਸੀਮਨ ਲੱਗਿਆ ਹੋਇਆ ਹੈ।
ਹਾਂ ਹਾਂ।
ਸਟਰਾ ਕਹਿੰਦਾ ਵੀ ਬਾਈ ਚਾਚੇ ਦੇ ਬੇਟੇ ਕੋਲੇ ਹੈ, ਉਹਦੇ ਕੋਲੇ ਰਿਕਾਰਡ ਸਾਹਮਣੇ ਹੋਇਆ। ਜੇ ਤਾਂ ਹੁਣ ਇਹਦੇ ਦਿਨਾਂ ਦੀ ਗੱਲ ਕਰੀਏ, ਕਿੰਨੇ ਦਿਨ ਰਹਿੰਦੇ ਆ?
ਦਿਨ ਤਾਂ ਕੱਲ ਨੂੰ ਪੂਰੇ ਹੋ ਜਾਣਗੇ ਬਾਈ।
ਕੱਲ੍ਹ ਨੂੰ?
ਹੋਵੇ ਅੱਜ ਵੀ ਪਵੇ, ਕੱਲ ਨੂੰ ਸੂਪੂ ਬਸ।
ਠੀਕ ਹੈ।
ਹੁਣ ਤਾਂ ਇਹ।
ਐਂ ਕਰ ਚਾਚੇ ਸਰ, ਝੋਟੀ ਨੂੰ ਤੋਰ ਲੈ ਵੀ, ਤੁਰਦੀ ਤੇ ਨਿਗਾਹ ਮਾਰ ਲਿਓ, ਤੁਰਦੀ ਨੂੰ ਕਰਾਉਣੇ ਆ ਚੈੱਕ ਆਪਾਂ ਤੁਹਾਨੂੰ। ਚੰਗੀ ਐ, ਤਿਆਰੀ ਸੋਹਣੀ ਐ, ਬਾਕੀ ਪਹਿਲਣ ਕੱਟੀ ਐ। ਜੇ ਤੁਹਾਨੂੰ ਮੈਂ ਇਹਦੀ ਗੱਲ ਕਰਾਂ ਨਾ, ਬਹੁਤ ਜ਼ਿਆਦਾ ਠੰਡੀ ਐ, ਕੋਈ ਇਹਨੇ ਉਪਰਾਪਨ ਨਹੀਂ ਕਰਿਆ, ਪੂਨੀ ਐ ਪੂਰੀ। ਦੇਖ ਲਓ, ਠੰਡੀ ਸੀਲ ਐ, ਚੰਗੀ ਤਿਆਰੀ ਕਰੀ ਐ, ਸੋਹਣਾ ਗੈਪ ਤੇ ਥਣ ਲੱਗਿਆਗਾ। ਹਲੇ ਤਾਂ ਮਿੱਤਰੋ ਇੱਕ ਦੋ ਦਿਨ ਲੈਂਦੀ ਵੀ ਐ। ਮੋੜ ਲਾ ਵੀ ਚਾਚੇ, ਹਜੇ ਤਾਂ ਢਿੱਲਾਂ ਢੁੱਲਾਂ ਚਲੋ ਮੌਕੇ ਤੇ ਜਦੋਂ ਆ ਗਈ ਨਾ, ਹੋਰ ਵੀ ਸੋਹਣੀਆਂ ਬਣਾਊਗੀ। ਮੋੜ ਲਾ ਵੀ ਚਾਚੇ।
ਚੱਲ।
ਕਰ ਲੋ ਚੈੱਕ ਮਿੱਤਰੋ ਤੁਰਦੀ ਨੂੰ। ਜੇ ਮੈਂ ਤੁਹਾਨੂੰ ਗਰੋਥ ਦੀ ਗੱਲ ਕਰਾਂ ਨਾ, ਬਹੁਤ ਜ਼ਿਆਦਾ ਸੋਹਣੀ ਹੈ, ਕੱਲਾ ਕੱਲਾ ਥਣ ਹੈ। ਬਾਕੀ ਜੇ ਸਾਰੀ ਡਿਟੇਲ, ਸਿੰਗਲ ਹੱਡੀ ਦੇ ਵਿੱਚ ਝੋਟੀ ਹੈ, ਬਹੁਤ ਸੋਹਣੀ ਹੈ। ਚਾਚੇ, ਜੇ ਇੱਕ ਆਪਾਂ ਆਹ ਗੱਲ ਕਰੀਏ ਹਨਾ, ਥੋੜਾ ਜਿਹਾ ਨਾਲ ਆਹ ਜਿਹੜੀ ਬਚੀ ਜੀ ਹੈ, ਕਿਵੇਂ ਹੈ ਇਹ?
ਇਹ ਬਚੀ ਦਾ ਭੱਜ ਵਿਚਾਲੇ ਆ ਤਾਂ ਹੁਣ ਆਹ ਭਲਾ ਕਰਕੇ ਨਾਲ ਨਾਲ ਆ ਗਈ, ਇਹ ਤਾਂ ਚਲਦੀ ਚੁਲਦੀ ਨਹੀਂ।
ਛੋਟਾ ਜਿਹਾ ਇੱਕ ਦਾਣਾ ਹੈ। ਚਾਚਾ ਕਹਿੰਦਾ ਵੀ ਇਹਦੀ ਕੋਈ ਹਲੇ ਤੱਕ ਇਸ਼ੂ ਨਹੀਂ ਹੈਗਾ ਇਹਦਾ, ਵੀ ਇਹ ਅਸੀਂ ਫੜਨ ਵੇਲੇ ਵੀ ਤੇ ਹੱਥ ਉੱਥ ਮਾਰਦੇ ਠੀਕ ਹੈ ਚਾਚੇ।
ਚੱਲਣ ਦੀ ਕੋਈ ਇਹਦਾ ਦੂਰ ਸੰਨ ਪਾ ਜਾਂਦੀ ਹੈਗੀ। ਇਹਦਾ ਭਲਾ ਕਰਕੇ ਨਾਲ ਲੱਗ ਗਈ।
ਠੀਕ ਹੈ ਜੀ। ਇਹ ਜੇ ਹੁਣ ਇਹਦਾ ਆਪਾਂ ਤਿਆਰੀ ਸੋਹਣੀ ਹੈ, ਕਿੰਨਾ ਦੁੱਧ ਪਾ ਦੂ ਇਹਦੀ?
ਛਾਕਾ ਤੇਰਾਂ ਚੌਦਾਂ ਕਿਲੋ ਦਾ ਮੈਂ ਦਾ।
ਹਾਂ, ਜਿਹੜੇ ਹਿਸਾਬ ਨਾਲ ਤਿਆਰੀ ਕਰੀ ਹੈ ਹਨਾ। ਤੇ ਲੈ ਵੀ ਇਹਦੇ ਰੇਟ ਦੀ ਗੱਲ ਆ, ਰੇਟ ਕਿੰਨਾ ਕਰਦਾ ਇਹਦਾ?
ਰੇਟ ਦਾ ਪੱਚੀ ਲੱਖ।
ਇੱਕ ਲੱਖ ਪੱਚੀ ਹਜ਼ਾਰ।
ਹਾਂ।
ਰੇਟ ਇਹਦਾ ਬਾਈ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਕਰਦੇ, ਮਾਨਤਾਨ ਹੋ ਜੂ?
ਮਾੜਾ ਮੋਟੀ ਹੋ, ਬਾਹਲਾ ਨਹੀਂ।
ਠੀਕ ਹੈ। ਲਓ ਵੀ ਮਿੱਤਰੋ, ਫਿਕਸ ਜਿਹਾ ਰੇਟ ਕਰਿਆ ਹੈ। ਕਹਿੰਦਾ ਵੀ ਮਾਨਤਾਨ ਕਰਾਂਗੇ ਜ਼ਰੂਰ, ਪਰ ਉਹੋ ਜਿਹੇ ਹਿਸਾਬ ਨਾਲ ਕਰਾਂਗੇ। ਨੰਬਰ ਬੋਲ ਵੀ ਚਾਚੇ, ਯਾਦ ਹੈ ਨੰਬਰ ਮਨਪ੍ਰੀਤ ਦਾ ਹੈਗਾ ਸਤਾਨਵੇਂ ਸੱਤ ਸੌ ਸਤਾਨਵੇਂ ਜ਼ੀਰੋ ਪੁਆਇੰਟ ਛਿਆਨਵੇਂ, ਸਤਾਨਵੇਂ ਸੱਤ ਸੌ ਸਤਾਨਵੇਂ ਜ਼ੀਰੋ ਪੁਆਇੰਟ ਛਿਆਨਵੇਂ। ਇਹ ਚਾਚੇ ਦੇ ਮੁੰਡੇ ਦਾ ਮਨਪ੍ਰੀਤ ਦਾ ਨੰਬਰ ਹੈ, ਜਿਹਦੇ ਕੋਲੇ ਸਾਰੀ ਡਿਟੇਲ।